ਨਕੋਦਰ ਦੇ ਪਿੰਡ ਉੱਗੀ ਵਿਖੇ ਇੱਕ ਸਕੂਲ ਵਿੱਚ ਜਨਵਾਦੀ ਲੇਖਕ ਸਭਾ ਅਤੇ ਪ੍ਰੈਸ ਕਲੱਬ ਮਲਸੀਆਂ ਕਲਾਂ ਦੇ ਸਹਿਯੋਗ ਨਾਲ ਸਿੱਖਿਆ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ 10ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਬਾਲ ਯੋਗੀ ਬਾਬਾ ਪ੍ਰਗਟ ਨਾਥ ਜੀ, ਸਤਿਅਮ ਗਰੁੱਪ ਆਫ ਇੰਸਟੀਚਿਊਟ ਦੇ ਚੇਅਰਮੈਨ ਵਿਪਨ ਸ਼ਰਮਾ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਹੋਏ। ਇਸ ਸਾਰੇ ਸਮਾਗਮ ਵਿੱਚ ਇੱਕ ਗੱਲ ਤੁਹਾਨੂੰ ਵੀ ਸਿੱਖਣ ਦੀ ਲੋੜ ਹੈ, ਉਹ ਇਹ ਹੈ ਕਿ ਅਜਿਹੇ ਸਮਾਗਮਾਂ ਵਿੱਚ ਅਵੱਲ ਰਹਿਣ ਵਾਲੇ ਬੱਚਿਆਂ ਨੂੰ ਸਨਮਾਨ ਕਰਨ ਲਈ ਜਿੱਥੇ ਇਹਨਾਂ ਬੱਚਿਆਂ ਦਾ ਹੌਸਲਾ ਵੱਧਦਾ ਹੈ, ਉੱਥੇ ਹੋਰ ਵੇਖਣ ਵਾਲੇ ਬੱਚੇ ਵੀ ਅਜਿਹੇ ਚੰਗੇ ਮੁਕਾਮਾਂ ਵਿੱਚ ਅੱਗੇ ਆਉਣ ਦਾ ਯਤਨ ਕਰਦੇ ਹਨ। ਸੋ ਅਜਿਹੇ ਸਮਾਗਮ ਕਰਦੇ ਰਹਿਣਾ ਚਾਹੀਦਾ ਹੈ।
ਕੀ ਨਾਮ ਹੈ? ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ?
ਬਹੁਤ ਵਧੀਆ ਮਹਿਸੂਸ ਹੁੰਦਾ ਪਿਆ ਹੈ ਕਿ ਅਸੀਂ ਮਿਹਨਤ ਕੀਤੀ ਸੀ, ਸਾਨੂੰ ਉਹਦਾ ਫਲ ਮਿਲਿਆ ਤੇ ਸਾਨੂੰ ਐਪਰੀਸ਼ੀਏਸ਼ਨ ਮਿਲਦੀ ਪਈ ਹੈ।
ਕਿਹੜੇ ਸਕੂਲ ਤੋਂ?
KPS ਬਾਲ ਭਾਰਤੀ।
ਸਭ ਤੋਂ ਜ਼ਿਆਦਾ ਮਿਹਨਤ ਕਿਹਨੇ ਕਰਵਾਈ ਤੁਹਾਨੂੰ?
ਖੁਦ ਕੀਤੀ, ਉਸ ਤੋਂ ਬਾਅਦ ਸਾਡੇ teacher, staff and then parents.
ਮਾਂ-ਬਾਪ ਵੱਲੋਂ ਕਿੰਨਾ ਕੁ ਸਾਥ ਮਿਲਿਆ?
ਬਹੁਤ ਸਾਥ ਮਿਲਿਆ।
ਸਕੂਲ ਵੱਲੋਂ?
ਕਾਫੀ ਸਾਥ ਮਿਲਿਆ।
ਏਮ ਕੀ ਆ?
I want to be a CA, chartered accountant.
Okay, Ki message ਦੇਣਾ ਚਾਹੋਗੇ? ਅੱਜ ਬੱਚੇ ਜਿਹੜੇ ਹੈਗੇ ਆ ਮੋਬਾਈਲਾਂ ਨਾਲ ਭੱਜੇ ਜਾ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਆਪਾਂ ਨੂੰ ਹਰ ਚੀਜ਼ ਦਾ ਐਕਸਪੀਰੀਅੰਸ ਲੈਣਾ ਚਾਹੀਦਾ ਹੈ। ਜੇ ਤੁਸੀਂ ਸਪੋਰਟਸ ਵਿੱਚ ਆ, ਤੁਸੀਂ ਸਟੱਡੀਜ਼ ਕਰ ਰਹੇ ਆ, ਤੁਹਾਨੂੰ ਇਕੁਅਲ ਮਤਲਬ ਕਿ ਯੋਗਦਾਨ ਦੇਣਾ ਚਾਹੀਦਾ ਹੈ ਹਰ ਇੱਕ ਚੀਜ਼ ਨੂੰ। ਆਪਾਂ ਟਾਈਮ ਦੇਵਾਂਗੇ ਤੇ ਫਿਰ ਆਪਾਂ ਕਿਸੇ ਵੀ ਫੀਲਡ ਵਿੱਚ ਵਧੀਆ ਕਰ ਸਕਦੇ ਹਾਂ।
ਬਈ ਅੱਜ ਜਿਹੜਾ ਹੈਗਾ ਵਾ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈਗਾ, ਸਕੂਲਾਂ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਜਿਹੜਾ ਹੈਗਾ ਅਵਰ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਸਾਨੂੰ ਇੱਥੇ ਸੱਦਿਆ ਗਿਆ ਹੈਗਾ ਤੇ ਅਸੀਂ ਬੱਚਿਆਂ ਨੂੰ ਸਨਮਾਨਿਤ ਕੀਤਾ ਹੈਗਾ। ਜਿਹੜੇ ਬੱਚੇ ਅਵਲ ਆਏ ਹੈਗੇ ਆ, ਚੰਗੇ ਨੰਬਰ ਲੈ ਕੇ ਆਏ ਆ, ਉਹਨਾਂ ਨੂੰ ਸਾਨੂੰ ਸਨਮਾਨਿਤ ਕੀਤਾ ਗਿਆ ਹੈਗਾ ਬੱਚਿਆਂ ਨੂੰ।
ਕੀ ਬੱਚਿਆਂ ਨੂੰ ਮੈਸੇਜ ਕੀ ਆ? ਬੱਚਿਆਂ ਨੂੰ ਮੈਸੇਜ ਕੀ ਆ?
ਬੱਚਿਆਂ ਨੂੰ ਮੈਸੇਜ ਤੇ ਇਹੀ ਹੈ ਕਿ ਬੱਚੇ ਚੰਗੇ ਪੜ੍ਹਨ ਹੈਗਾ। ਦੇਖੋ, ਇੱਕ ਮਜ਼ਦੂਰ ਬੱਚਾ ਡਾਕਟਰ ਅੰਬੇਡਕਰ ਸਾਹਿਬ ਜਿਹੜਾ ਇੱਕ ਬੋਰੀ ਤੇ ਬੈਠ ਕੇ ਪੜ੍ਹ ਕੇ ਦੇਸ਼ ਦਾ ਕਾਨੂੰਨ ਮੰਤਰੀ ਬਣ ਸਕਦਾ, ਦੇਸ਼ ਦਾ ਸੰਵਿਧਾਨ ਲਿਖ ਸਕਦਾ ਹੈ। ਜਿਹੜੇ ਅੱਜ ਦੇ ਬੱਚੇ ਆ, ਕੱਲ੍ਹ ਦੇ ਭਵਿੱਖ ਹੈਗੇ ਆ। ਇਸ ਕਰਕੇ ਬੱਚਿਆਂ ਨੂੰ ਜ਼ਿਆਦਾ ਜ਼ਿਆਦਾ ਪੜ੍ਹਨਾ ਚਾਹੀਦਾ ਹੈਗਾ। ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ, ਰੋਟੀ ਘੱਟ ਖਾਣ, ਬੱਚਿਆਂ ਨੂੰ ਪੜ੍ਹਾਉਣ ਹੈਗਾ। ਇਹੀ ਸਾਡਾ ਸਾਰੇ ਜਗਤ ਦੇ ਮਾਂ-ਬਾਪ ਨੂੰ ਸੁਨੇਹਾ ਹੈ।
ਠੀਕ, thank. ਹਾਂਜੀ ਬੇਟਾ, ਕੀ ਨਾਮ?
ਨੇਹਾ।
ਨੇਹਾ, ਕੀ ਮੈਸੇਜ ਦੇਣਾ ਚਾਹੋਗੇ? ਅੱਜ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਹਮੇਸ਼ਾ ਇੱਕ ਚੀਜ਼ ਵੱਲ ਫੋਕਸ ਕਰਕੇ ਆਪਾਂ ਸਕਸੈਸਫੁਲ ਨਹੀਂ ਹੋ ਸਕਦੇ। ਜੇ ਤੁਸੀਂ ਸਿਰਫ ਪੜ੍ਹੀ ਜਾਓਗੇ ਤਾਂ ਉਹਨਾਂ ਵੀ ਤੁਸੀਂ ਜ਼ਿਆਦਾ ਕੁਝ ਨਹੀਂ ਕਰ ਸਕਦੇ। ਤੁਹਾਨੂੰ ਹਰ ਚੀਜ਼ ਵਿੱਚ ਜਾਣਾ ਚਾਹੀਦਾ ਆ, ਸਪੋਰਟਸ, ਆਰਟ, ਸਟੱਡੀਜ਼, ਹਰ ਚੀਜ਼ ਵੱਲ।
ਕੀ ਏਮ ਕੀ ਆ?
I want to do MBA, ਮੈਂ MBA।
ਪੜ੍ਹਾਈ ਦੇ ਵਿੱਚ ਕਿੰਨੀ ਕੁ ਮੁਸ਼ਕਲ ਹੋਈ?
ਜੇ ਤੁਸੀਂ ਜ਼ਿਆਦਾ ਡੈਡੀਕੇਸ਼ਨ ਨਾਲ ਪੜ੍ਹੋਗੇ, ਫਿਰ ਮੁਸ਼ਕਿਲ ਨਹੀਂ ਹੋਣੀ।
ਮੋਬਾਈਲਾਂ ਵੱਲ ਜਿਹੜੇ ਬੱਚੇ ਧਿਆਨ ਦੇ ਰਹੇ ਹੈਗੇ, ਉਹਨਾਂ ਨੂੰ ਕੀ ਮੈਸੇਜ ਆ?
ਕੁਝ ਵਧੀਆ ਸਿੱਖਣਾ ਚਾਹੀਦਾ ਮੋਬਾਈਲਸ ਤੋਂ, ਗਲਤ ਯੂਜ਼ ਨਹੀਂ ਕਰਨਾ ਚਾਹੀਦਾ।
ਕਿਹੜੇ ਸਕੂਲ ਤੋਂ?
KPS ਬਾਲ ਭਾਰਤੀ।
ਕਿਹੜੀ ਕਕਸ਼ਾ ਚੋਂ?
10th ਵਿੱਚ।
ਕਿੰਨੇ ਨੰਬਰ?
ਮੇਰੇ 650 ਵਿੱਚੋਂ 628।
ਨੰਬਰ ਹੀ ਭੁੱਲ ਗਏ ਆਪਣੇ।
ਖੁਸ਼ੀ ਚ।
ਓਕੇ। ਹਾਂਜੀ ਵਿਪਨ ਸਰ, ਅੱਜ ਪਿੰਡ ਦੇ ਵਿੱਚ ਪਹੁੰਚੇ ਆ, ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸੱਚਮੁੱਚ ਹੀ ਇੱਕ ਬੜੀ ਮੇਰੇ ਲਈ ਵੀ ਮਾਣ ਵਾਲੀ ਗੱਲ ਹੈ, ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਬੱਚਿਆਂ ਨੇ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਬਲਾਕ ਵਿੱਚੋਂ, ਡਿਸਟ੍ਰਿਕਟ ਵਿੱਚੋਂ। ਮੈਂ ਸਮਝਦਾ ਕਿ ਐਜੂਕੇਸ਼ਨ ਹੀ ਇੱਕ ਅਜਿਹਾ ਇੱਕ ਵੀਲ ਹੈ, ਇੱਕ ਸਾਧਨ ਹੈ ਜਿਹਦੇ ਨਾਲ ਕਿ ਅਸੀਂ ਬੱਚਿਆਂ ਨੂੰ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ, ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਬਦਲ ਸਕਦੇ ਹਾਂ। ਤਾਂ ਇਹ ਇੱਕ ਵਿੱਦਿਆ ਹੀ ਅਜਿਹਾ ਇੱਕ ਸਾਧਨ ਹੈ। ਇਹ ਬੱਚਿਆਂ ਨੇ ਅੱਜ ਜੋ ਇੱਥੇ ਅਚੀਵਮੈਂਟਸ ਕੀਤੀਆਂ ਹਨ, ਮੈਂ ਆਪਣੇ group of institution, Satyam group of institution ਵੱਲੋਂ ਇਹਨਾਂ ਨੂੰ ਹਾਰਦਿਕ ਮੁਬਾਰਕਬਾਦ ਦਿੰਦਾ ਹਾਂ ਤੇ ਇਹਨਾਂ ਦੇ ਪ੍ਰਮਾਤਮਾ ਅੱਗੇ ਉੱਜਲ ਭਵਿੱਖ ਦੀ ਕਾਮਨਾ ਕਰਦਾ ਹਾਂ।
ਬੱਚਿਆਂ ਨੂੰ ਕੀ ਮੈਸੇਜ ਕੀ ਆ?
ਬੱਚਿਓ, ਇਹ ਜਿਹੜੀ ਐਜੂਕੇਸ਼ਨ ਹੈ, ਇਹਨੂੰ ਹਮੇਸ਼ਾ ਸੀਰੀਅਸਲੀ ਲੈਣਾ ਚਾਹੀਦਾ ਹੈ, ਕਿਉਂਕਿ ਮੈਂ ਸਮਝਦਾ ਹਾਂ ਕਿ ਜਿਹੜੀ ਜਿੱਤ ਜਾਂ ਹਾਰ ਹੈ, ਉਹ ਪਰਸਨਲੀ ਉਸੇ ਬੰਦੇ ਦੀ ਹੈ। ਇਹ ਇਨਸਾਨ ਨੂੰ ਦੁਬਾਰਾ ਮੌਕਾ ਨਹੀਂ ਮਿਲਦਾ ਕਿ ਜੋ ਅੱਜ ਉਹਨੂੰ ਮੌਕਾ ਹੈ, ਅੱਜ ਜਿਹੜੀ ਉਹ ਕਲਾਸ ਪੜ੍ਹ ਰਿਹਾ ਹੈ, ਕਿ ਦੁਬਾਰਾ ਦੁਬਾਰਾ ਉਹਦੇ ਪੇਰੈਂਟਸ ਉਹਨੂੰ ਉਹ ਫੇਰ ਐਜੂਕੇਸ਼ਨ ਦੇਣਗੇ, ਇਹ ਪੋਸੀਬਲ ਨਹੀਂ। ਪਰ ਇੱਕ ਚੀਜ਼ ਜ਼ਰੂਰ ਹੈ ਉਹਦੇ ਵਿੱਚ ਕਿ ਅਗਰ ਤੁਸੀਂ ਜੋ ਵੀ ਮਾਰਕਸ ਲੈਂਦੇ ਹੋ, ਜੋ ਵੀ ਮਿਹਨਤ ਕਰਦੇ ਹੋ, ਉਹ ਤੁਹਾਡੀ ਆਪਣੀ ਹੈ, ਉਹ ਤੋਂ ਕੋਈ ਸ਼ੇਅਰ ਨਹੀਂ ਕਰ ਸਕਦਾ। ਤੇ ਇਹ ਸਭ ਤੋਂ ਵੱਡੀ ਦੁਨੀਆ ਦੀ ਇੱਕ ਅਜਿਹੀ ਦੌਲਤ ਹੈ ਕਿ ਜਿਹੜੀ ਜਿੱਤ ਵੀ ਤੁਹਾਡੀ ਹੈ ਤੇ ਹਾਰ ਵੀ ਤੁਹਾਡੀ ਹੈ।